ਮੇਰਾ ਨਾਮ ਸਰਬਜੀਤ ਸਿੰਘ ਪਰਿਵਾਰ ਮੇਰੇ ਦੋ ਬੱਚੇ ਆ ਜੀ ਤੇ ਟਰਾਂਸਪੋਰਟ ਦਾ ਸਾਡਾ ਕੰਮ ਹੈ ਮਿੰਨੀ ਬੱਸਾਂ ਨੇ ਸਾਡੇ ਕੋਲ ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ ਮੈਂ ਐਥਲੈਟਿਕਸ ਆਪਣੀ 100 ਮਤਲਬ ਮੇਰੇ 4 ਮੈਂ ਰੇਸਾਂ ਲਾਈਆਂ ਜੀ 100 ਮੀਟਰ ਤੇ 200 ਮੀਟਰ 100 ਮੀਟਰ ਤੇ ਮੇਰਾ ਛੇਵਾਂ ਸਥਾਨ ਪਿਆ 200 ਮੀਟਰ ਤੇ ਮੇਰਾ ਚੌਥਾ ਸਥਾਨ ਪਿਆ 400 ਮੀਟਰ ਤੇ ਮੇਰਾ ਪਹਿਲਾ ਸਥਾਨ ਪਿਆ ਔਰ 400 ਜਰਬੇ 400 ਚਾਰ ਜਰਬੇ 400 ਰਲੇ ਦੇ ਵਿੱਚ ਇਹ ਫਿਰ ਮੇਰਾ ਪਹਿਲਾ ਸਾਮ। 24 ਕੰਟਰੀਆਂ ਉੱਥੇ ਆਈਆਂ ਜੀ ਤੇ 3500 ਤਕਰੀਬ ਮਤਲਬ ਪਾਰਟਿਸੀਪੈਂਟਰੀ ਉੱਥੇ ਆਈ। ਸ਼ੌਕ ਮੈਂ ਜੀ ਅਸਲ ਚ ਮੈਂ ਨਾ ਹੀ ਦੌੜਦਾ ਭਾਵੇਂ ਮੈਂ ਜਿਸ ਦਾ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਥਾ ਤੇ ਬੇਟਾ ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਖਦੇ ਰਹੋ। ਹੁਣ ਮੈਨੂੰ ਖ਼ਬਰ 'ਚ ਵੇਖ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਤੇ ਮੈਂ اس پاسے یعنی کہ میرا سریر ਜਿਹੜਾ ਸੀ ਉਹ ਕੰਮ ਕਰਦਾ ਸੀ ਕੋਈ ਅਜੇ ਮੈਨੂੰ ਪ੍ਰੋਬਲਮ ਨਹੀਂ ਸੀ ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਨਾ ਬਣਿਆ ਸੀ ਮੈਨੂੰ ਸਟੈਮਨੇ ਦੀ ਕੋਈ ਮੁਸ਼ਕਲ ਨਹੀਂ ਸੀ ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿਥੋਂ ਫੋਨ ਆਉਂਦੇ ਨੇ ਤੇ ਸਰ ਜੀ ਅਸੀਂ ਤੇ ਮੁੰਡੇ ਹੋ ਗਏ ਨੇ ਤੁਸੀਂ ਉਦਾਂ ਦੇ ਹੀ ਹੋ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸਮਾ ਹੀ ਜਿਹੜਾ ਦਈ ਦਾ ਨਹੀਂ ਉਹ ਦਈ ਦਾ ਵਾ ਮੈਂ ਵਾਈ ਵੀ ਕਰਦਾ ਹਾਂ ਮੇਰੀ ਕਲਾ ਨੋ ਜਮੀਨ ਆ ਮੈਂ ਕਣਕ ਵੀ ਆਪ ਬੀਜਦਾ ਝੋਨਾ ਵੀ ਆਪ ਬੀਜਦਾ ਖੇਤੀਬਾੜੀ ਵੀ ਆਪ ਕਰੀਗੀ ਟ੍ਰਾਂਸਪੋਰਟ ਵਾਲੀ ਵੀ ਧਿਆਨ ਦੇਈਦਾ ਇਹ ਦਫੇ ਜਦੋਂ ਸਾਡੀਆਂ ਨੇੜੇ ਆ ਜਾਂਦੇ ਆ ਨਾ ਮਹੀਨਾ ਦੋ ਮਹੀਨੇ ਉਸ ਵੇਲੇ ਅਸੀਂ ਬਤ ਤੋਂ ਬਤਾਂਜੇ ਨਹੀਂ ਵੈਸੇ ਮੈਂ ਜੇ ਨਾਂ ਹੋਵੇ ਤਾਂ ਫਿਰ ਇੱਕ ਟਾਈਮ ਯਾਰਾ ਖਾਣ ਪਾਣ ਮੇਰਾ ਬਹੁਤ ਵਧੀਆ ਜੀ ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਟ ਮੱਛੀ ਅੰਡਾ ਇਹ ਮੈਂ ਖਾਂਦਾ ਜੀ ਅੰਡੇ ਦੋ ਸਵੇਰੇ ਰੋਜ਼ ਅੱਧਾ ਕਿਲੋ ਦੁੱਧ ਸ਼ਾਮ ਨੂੰ ਅੱਧਾ ਕਿਲੋ ਦੁੱਧ ਇਹ ਮੇਰੀ ਦੇਲੀ ਹੈ ਦਵਾਈ ਮੈਂ ਕਿਤੇ ਫਸਿਆ ਹੋਵਾਂ ਤੇ ਖਾਣਾ ਨਹੀਂ ਮੈਂ ਖਾਂਦਾ ਪ੍ਰੈਕਟਰਸ ਲਾ ਲਓ ਹਾਰਡਵਰ ਖਲਾ ਲਓ ਕਿਉਂਕਿ ਮੈਂ ਪ੍ਰਵਾ ਮੇਰਾ ਮੇਰੇ ਬਿਲਕੁਲ ਨਹੀਂ ਕੋਈ ਅਜਿਹੀ ਨਹੀਂ ਗੱਲ ਪ੍ਰਵਾ ਮੇਰਾ ਬਿਲਕੁਲ ਨਹੀਂ ਨਾ ਹਰ ਸਭ ਬੱਚਿਆਂ ਨੇ ਕੋਸ਼ਤੇ بڑے ਹੁੰਦੇ ਸੀ ਪਰ ਇਹ ਮਤਲਬ ਇਸ ਪਾਸੇ ਪਏ ਨਹੀਂ ਪੋਤਰਾ ਮੇਰਾ ਉਹਨੂੰ ਹੀ ਕ੍ਰਿਕਟ ਅਕੈਡਮੀ ਚ ਪਾਇਆ ਉਹ ਜਾਂਦਾ ਖੇਡਦਾ ਵੱਡੇ ਨੂੰ ਪਾਇਆ ਸੀ ਪਰ ਉਹ ਇੱਕ ਅਠਵੀਂ ਜਦ ਇੱਕ ਛੋਟਾ ਹੈ ਜਿਹੜਾ ਅਠਵੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਰਿਹਾ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਨਾ ਵੀ ਲੰਮੇ ਪੈਰ ਨਾਲੋਂ ਥੋੜਾ ਬੋਤਾ ਸਰੀਰ ਨੂੰ ਹਿਲਾਓ ਗਰਾਊਂਡ ਜਾਓ ਛੜਕਦੇ ਚੱਲ ਜਿਓ ਸਵੇਰੇ ਸੁਖ ਤੇ ਉੱਠ ਕੇ ਚੱਲ ਜਿਓ ਕੀ ਕਰਨਾ ਹੁੰਦਾ ਹੋਰ ਤਾਂ ਕੰਮ ਕੋਈ ਨਹੀਂ ਹੁੰਦਾ ਤੇ ਜੇ ਉਹ ਕਰਨਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ ਇਹਨਾਂ ਮੈਡਲ ਦੇ ਮੈਨੂੰ ਮੈਨੂੰ 350 400 ਦੇ ਕਰੀਬ ਮੇਰੇ ਕੋਲ ਐਸ ਵੇਲੇ ਹੈਗੇ ਸਭ ਮੈਕਸੋ ਪਿੰਨੀ ਨੈਸ਼ਨ ਨਹੀਂ ਅਬ ਇਸ ਰੇਟ ਸਥੇਤਾਂ ਦੇ ਦੇ ਵਿੱਚ ਹੀ ਹੈ ਮੈਨੂੰ ਬੁਲਾ ਦਿੱਤੀ ਚਲੀ ਗਈ ਹਾਂਜੀ ਅੱਜ ਕਿੱਥੇ ਜਾ ਰਹੇ ਹੋ ਤੁਸੀਂ ਹੁਣ ਵਰਲਡ ਵਾਸਤੇ ਅੱਗੇ ਪਰ ਵਰਲਡ ਐਸ ਵੇਲੇ ਮੇਰਾ ਮਨ ਨਹੀਂ ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵਰਡ ਦਾ ਟਾਈਮ ਮੰਗਾ ਰਿਆਂ ਵੀ ਵਰਡ ਦਾ ਟਾਈਮ ਕੀ ਹੈ 1200 400 ਮੀਟਰ ਦਾ ਉਹ ਟਾਈਮ ਲਾ ਕੇ ਉਹ ਮੈਂ ਕਲੀਅਰ ਕਰਕੇ ਨਮਾ ਫੇ ਵੜ ਲਿਆ ਨੈਸ਼ਨਲਾਂ ਦੇ ਮੇਰੇ ਖਿਆਲ 15 16 ਦੇ ਕਿਰੀ ਫੇੜ ਲਈ ਹੋਣੀ ਹੈ तकरीबन ਮੇਰੇ ਸਾਰੇ ਗੋਲਡ ਨੇ ਮੈਨੂੰ ਦੂਜਾ ਕਦੀ ਆਏ